ਤੇ ਆਪਾਂ ਇੱਕ ਅਖਾਣ ਆਮ ਪੜ੍ਹਦੇ ਹਾਂ, ਆਮ ਮੁਹਾਵਰਾ ਪੜ੍ਹਦੇ ਹਾਂ, na Tina Vich Na Tera Vich। ਸੁਣਿਆ ਹੋਣਾ, na Tina Vich Na Tera Vich। ਇਹ ਉਹਨਾਂ ਲੋਕਾਂ ਲਈ ਅਖਾਣ ਵਰਤਿਆ ਜਾਂਦਾ ਸੀ ਜਿਹੜੇ ਨਾ ਤੇ ਤਿੰਨਾਂ ਵਰਗੇ ਹੁੰਦੇ ਸਨ ਤੇ ਨਾ 13 ਵਰਗੇ ਹੁੰਦੇ ਸਨ, ਨਾ ਇੱਧਰ ਦੇ ਤੇ ਨਾ ਉੱਧਰ ਦੇ। ਜਿਵੇਂ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ, ਨਾ ਆਪਣੇ ਈਮਾਨ ਦੇ ਬਣੇ ਤੇ ਨਾ ਜਹਾਨ ਦੇ ਬਣੇ, ਨਾ ਦੀਨ ਦੇ ਬਣੇ ਤੇ ਨਾ ਦੁਨੀ ਦੇ ਬਣੇ, ਵਿਚਕਾਰ ਲਟਕਦੇ ਰਹੇ। ਐਸੇ ਲੋਕਾਂ ਲਈ ਇਹ ਅਖਾਣ ਵਰਤਿਆ ਜਾਂਦਾ ਸੀ ਜਿਹੜੇ ਅੱਤ ਦੇ ਨਖਿੱਧ ਹੁੰਦੇ ਸਨ, ਕਿਸੇ ਕੰਮ ਦੇ ਨਹੀਂ ਸਨ ਹੁੰਦੇ। ਹੁਣ ਤਿੰਨਾਂ ਤੇ 13 ਦਾ ਇਤਿਹਾਸ ਵੇਖਣਾ ਹੋਵੇ ਤੇ ਕਿਤੇ ਪੜ੍ਹੋ ਤਿੰਨਾਂ ਤੇ 13 ਦਾ ਇਤਿਹਾਸ। ਤਿੰਨ ਜਦੋਂ ਪੜ੍ਹਦੇ ਆ ਤੇ ਸਾਡੀ ਨਜ਼ਰ, ਸਾਡਾ ਅੰਦਰ ਜਿਹੜਾ ਨਾ, ਗੁਰੂ ਤੇਗ ਬਹਾਦਰ ਸਾਹਿਬ ਦੇ ਤਿੰਨ ਸਿੱਖਾਂ ਤੇ ਲੈ ਕੇ ਜਾਓ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ। ਜਦੋਂ 13 ਤੇ ਸੁਰਤ ਲਿਜਾਣੀ ਹੋਵੇ ਤੇ 13 ਤੇ ਸੁਰਤ ਲੈ ਕੇ ਜਾਓ ਈਸਾ ਜੀ ਤੇ। 12 ਚੇਲੇ ਨੇ, 13ਵੇਂ ਈਸਾ ਜੀ ਨੇ, 13ਵੇਂ ਈਸਾ ਜੀ ਨੇ, 12 ਚੇਲੇ ਨੇ, ਤਾਂ ਇੱਧਰ ਸਿੱਖ ਜਿਹੜੇ ਨੇ ਤਿੰਨ ਨੇ। ਹੁਣ ਜਦੋਂ 12 ਨੂੰ ਪੁੱਛਿਆ ਗਿਆ ਕਿ ਤੁਹਾਡਾ ਗੁਰੂ ਕੌਣ ਹੈ, ਕਹਿੰਦੇ ਈਸਾ ਜੀ ਨੇ। ਈਸਾ ਜੀ ਨੂੰ ਪੁੱਛਿਆ ਗਿਆ ਇਹ ਤੁਹਾਡੇ ਚੇਲੇ ਨੇ? ਹਾਂ। ਠੀਕ ਹੈ, ਤੁਹਾਨੂੰ ਸਲੀਬ ਤੇ ਚੜਾਇਆ ਜਾਣਾ ਹੈ, ਪਰ ਉਸ ਤੋਂ ਪਹਿਲਾਂ ਤੁਹਾਡੇ ਨਾਲ 12 ਚੇਲਿਆਂ ਨੂੰ ਸਲੀਬ ਤੇ ਚੜਾਇਆ ਜਾਣਾ। ਹੁਣ ਮੌਤ ਸਾਹਮਣੇ ਖੜੀ ਹੈ। 12 ਨੇ ਜਦੋਂ ਵੇਖਿਆ ਮੌਤ ਸਾਹਮਣੇ ਖੜੀ ਹੈ, ਥਰ ਥਰ ਕੰਬ ਗਏ ਕਿ ਗੁਰੂ ਤੋਂ ਪਹਿਲਾਂ ਸਾਨੂੰ ਚੜਾਇਆ ਜਾਏਗਾ, ਅਸੀਂ ਮੰਨ ਲਿਆ ਵੀ ਸਾਡਾ ਗੁਰੂ ਹੈ, ਅਸੀਂ ਇਹਦੇ ਸਿੱਖ ਹਾਂ। ਤੇ 12 ਦੇ 12 ਖਿਸਕ ਗਏ। 12 ਦੇ 12 ਨਾ ਕਰ ਗਏ ਕਿ ਅਸੀਂ ਸਾਡਾ ਗੁਰੂ ਨਹੀਂ ਹੈ, ਅਸੀਂ ਤੇ ਇਹਦੇ ਚੇਲੇ ਨਹੀਂ ਹਾਂ। ਹੁਣ ਰਹਿ ਗਿਆ 13ਵਾਂ ਈਸਾ, ਔਰ 13 ਦੇ 13 ਨੰਬਰ ਦੇ ਨਾਲ ਅੱਤ ਦੀ ਨਫ਼ਰਤ ਹੋ ਗਈ ਈਸਾਈਆਂ ਨੂੰ। ਔਰ ਚੰਡੀਗੜ੍ਹ ਸ਼ਹਿਰ ਜਿਹੜਾ ਈਸਾਈ ਦਾ ਬਣਾਇਆ ਹੋਇਆ ਹੈ ਤੇ 13 ਸੈਕਟਰ ਤੁਹਾਨੂੰ ਉੱਥੇ ਨਹੀਂ ਮਿਲੇਗਾ। 13 ਦੇ ਨਾਲ ਅੱਤ ਦੀ ਨਫ਼ਰਤ ਹੋ ਗਈ। ਪਰ ਇੱਧਰ ਸਤਿਗੁਰੂ ਕੀ ਕਹਿੰਦੇ ਨੇ? ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਇੱਥੇ 13 13 ਕਰਕੇ ਤੋਲਦੇ ਨੇ। ਜਦੋਂ 13 13 ਕਰਕੇ ਤੋਲਦੇ ਨੇ ਤੇ ਸੰਗਤ ਵਿੱਚ ਆਉਂਦਾ ਹੈ ਭਾਈ ਭਗੀਰਥ, ਤੇ ਭਗੀਰਥ ਵੀ ਜੁੜ ਜਾਂਦਾ ਹੈ 13 ਦੇ ਨਾਲ। ਤੇ ਜੇ ਆਉਂਦੇ ਨੇ ਭਾਈ ਮਨਸੁਖ, ਭਾਈ ਭਗੀਰਥ ਦੀ ਸੰਗਤ ਵਿੱਚ, ਤੇ ਮਨਸੁਖ ਵੀ ਜੁੜ ਜਾਂਦੇ ਨੇ। 13 ਕਰਦਿਆਂ, 13 13 ਕਰਦਿਆਂ, 13 13 ਤੋਲਦਿਆਂ ਸਤਿਗੁਰੂ ਜੀ ਨੇ ਸੌਦਾ ਹੀ ਨਹੀਂ ਦਿੱਤਾ ਗਾਹਕਾਂ ਨੂੰ, ਬਲਕਿ 13 13 ਕਰਦਿਆਂ ਪ੍ਰਮਾਤਮਾ ਨਾਲ ਜੋੜ ਦਿੱਤਾ।
ਪਰਮਾਤਮਾ ਦੇ ਨਾਲ ਜੋੜ ਦਿੱਤਾ ਤੇਰਾ ਤੇਰਾ ਕਰਦਿਆਂ ਹੋਇਆਂ। ਤੇ ਇੱਥੇ ਪਰ ਜਦੋਂ ਤਿੰਨਾਂ ਦੀ ਵਾਰੀ ਆਈ, ਗੁਰੂ ਤੇਗ ਬਹਾਦਰ ਸਾਹਿਬ ਦੇ ਸਮੇਂ ਪੁੱਛਿਆ ਗਿਆ ਕਿ ਤੁਹਾਡੇ ਗੁਰੂ ਨੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਤੁਹਾਡੇ ਗੁਰੂ ਨੇ? ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ ਹਾਂ ਸਾਡੇ ਗੁਰੂ ਨੇ। ਗੁਰੂ ਤੇਗ ਬਹਾਦਰ ਸਾਹਿਬ ਨੂੰ ਪੁੱਛਿਆ ਕਿ ਤੁਹਾਡੇ ਸਿੱਖ ਨੇ? ਕਹਿੰਦੇ ਹਾਂ। ਕਹਿੰਦੇ ਫਿਰ ਤੁਹਾਡੇ ਤੋਂ ਪਹਿਲਾਂ ਇਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾਵੇਗਾ, ਇਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾਵੇਗਾ। ਤੇ ਜਦੋਂ ਭਾਈ ਮਤੀ ਦਾਸ ਜੀ ਨੂੰ ਔਰ ਸਤੀ ਦਾਸ ਜੀ ਨੂੰ, ਭਾਈ ਦਿਆਲਾ ਜੀ ਨੂੰ ਮੌਤ ਦੇ ਘਾਟ ਉਤਾਰਨ ਲੱਗੇ, ਤੇ ਉਸ ਵੇਲੇ ਭਾਈ ਮਤੀ ਦਾਸ ਜੀ ਨੇ ਇੱਕੋ ਗੱਲ ਕਹੀ, ਕਹਿੰਦੇ ਤੇਰੇ ਸਿਰ ਤੇ ਆਰਾ ਚਲਾ ਦਿਆਂਗੇ। ਜ਼ਾਲਮ ਕਹਿਣ ਲੱਗੇ ਆਰਾ ਚਲਾ ਦਿਆਂਗੇ। ਕਹਿੰਦੇ ਫਿਰ ਦੇਰ ਕਿਉਂ ਕਰਦੇ ਹੋ, ਦੇਰ ਕਿਉਂ ਕਰਦੇ ਹੋ, ਤੁਸੀਂ ਜਲਦੀ ਕਰੋ, ਮੈਨੂੰ ਆਰੇ ਦਾ ਸਵਾਦ ਤੇ ਮਾਣ ਲੈਣ ਦਿਓ ਕਿ ਆਰੇ ਦਾ ਸਵਾਦ ਕਿਵੇਂ ਹੁੰਦਾ ਹੈ। ਤੁਸੀਂ ਆਰਾ ਚਲਾਓ, ਮੈਂ ਆਰੇ ਦਾ ਸਵਾਦ ਮਾਣਾਂਗਾ ਕਿ ਆਰੇ ਦਾ ਸਵਾਦ ਕਿਵੇਂ ਹੁੰਦਾ ਹੈ, ਆਰਾ ਕਿਵੇਂ ਸੀਸ ਤੇ ਚੱਲਦਾ ਹੈ। ਆਰਾ ਪਿਆਰਾ ਲਗਤ ਹੈ, ਕਾਰਾ ਕਰੋ ਬਣਾਏ, ਸਿਰ ਜਾਵੇ ਤੇ ਜਾਵੇ ਪਰ ਮੇਰਾ ਸਿੱਖੀ ਸਿਦਕ ਨਾ ਜਾਏ। ਕਿ ਮੇਰਾ ਸਿੱਖੀ ਸਿਦਕ ਨਹੀਂ ਜਾਣਾ ਚਾਹੀਦਾ। ਆਰਾ ਪਿਆਰਾ ਲੱਗਦਾ ਹੈ। ਤਿੰਨਾਂ ਨੇ ਮੌਤ ਨੂੰ ਕਬੂਲਿਆ, ਪਰ ਇਧਰ 13 ਦੇ 13 ਮੁਕਰ ਗਏ। ਇਸੇ ਲਈ ਇਨਸਾਨ ਨੂੰ ਕਿਹਾ ਜਾਂਦਾ ਕਿ ਨਾ ਤੂੰ ਤਿੰਨਾਂ ਵਰਗੀ ਸ਼ਖਸੀਅਤ ਅਪਣਾਈ ਤੇ ਨਾ 13 ਵਰਗਾ ਬਣਿਆ, ਨਾ ਤੇ ਤਿੰਨਾਂ ਵਾਂਗੂ ਗੁਰੂ ਦਾ ਬਣਿਆ ਕਿ ਤਿੰਨਾਂ ਵਾਂਗੂ ਗੁਰੂ ਦਾ ਬਣ ਜਾਵੇਂ, ਤੇ ਨਾ 13 ਵਾਂਗੂ ਤੂੰ ਭੱਜਿਆ, ਤੂੰ ਤੇ ਵਿਚਕਾਰ ਖੜਾ ਹੈ। ਅੱਜ ਦਾ ਸਿੱਖ ਵੀ ਵਿਚਕਾਰ ਹੀ ਖੜਾ ਹੈ, ਨਾ ਇੱਧਰ ਦਾ ਤੇ ਨਾ ਉੱਧਰ ਦਾ। ਕਰਮ ਕਾਂਡ ਵੀ ਕਰੀ ਜਾਂਦਾ ਹੈ, ਰੀਤਾਂ ਰਸਮਾਂ ਵੀ ਕਰੀ ਜਾਂਦਾ ਹੈ, ਵਹਿਮ ਭਰਮ ਵੀ ਕਰੀ ਜਾਂਦਾ ਹੈ, ਉਧਰੋਂ ਗੁਰੂ ਨੂੰ ਵੀ ਮਨਾਈ ਜਾਂਦਾ ਹੈ। ਇੱਕ ਮਿਆਨ 'ਚ ਦੋ ਤਲਵਾਰਾਂ ਰੱਖੀਆਂ ਨੇ, ਨਾ ਇੱਧਰ ਦਾ ਨਾ ਉੱਧਰ ਦਾ, ਨਾ ਘਰ ਦਾ ਨਾ ਘਾਟ ਦਾ, ਨਾ ਤਿੰਨਾਂ ਵਰਗਾ ਤੇ ਨਾ 13 ਵਰਗਾ। ਇਸ ਲਈ ਅਸੀਂ ਤਿੰਨਾਂ ਵਰਗੀ ਸ਼ਖਸੀਅਤ ਬਣਾਈਏ ਔਰ ਉਹਨਾਂ 13 ਵਰਗੀ ਨਹੀਂ ਬਣਾਉਣੀ, ਪਰ ਗੁਰੂ ਨਾਨਕ ਸਾਹਿਬ ਦੇ 13 13 ਨੂੰ ਨਹੀਂ ਭੁੱਲਣਾ। ਜੇ 13 13 ਨੂੰ ਚੇਤੇ ਰੱਖਾਂਗੇ ਤੇ ਪਿਆਰਾ ਗੁਰੂ ਨਾਨਕ ਸਾਹਿਬ ਦੀ ਕਿਰਪਾ ਘਰ ਦੇ ਅੰਦਰ ਵਰਤੇਗੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿਰਪਾ ਘਰ ਦੇ ਅੰਦਰ ਵਰਤੇਗੀ, ਰੋਜ਼ਾਨਾ ਵਰਤੇਗੀ।